ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਵਿੱਕੀ ਬਾਜਵਾ, ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ, ਜੋ ਕਿ ਕੁਛ ਪਿਛਲੇ ਦਿਨਾਂ ਤੋਂ ਮੇਰੇ 'ਤੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਪਚਵੰਜਾ ਲੱਖ ਰੁਪਈਆ ਲੈ ਕੇ ਦੇ ਕੇ ਇਹਨੇ ਰਿਸ਼ਵਤ ਵੀ ਇਹਨੂੰ ਪ੍ਰਧਾਨਗੀ ਦਿੱਤੀ ਗਈ ਹੈ, ਜਾਂ ਪਚਵੰਜਾ ਲੱਖ ਰੁਪਈਆ। ਮੈਂ ਬਾਬਾ ਸਿੱਧ ਜੀ ਤੇ ਇੱਥੇ ਸਾਡੀ ਯੂਨੀਅਨ ਦੀ ਸਾਰੀ ਸੰਸਥਾ ਬਾਬਾ ਸਿੱਧ ਨੂੰ ਨਾਗਰਿਆਂ ਨੂੰ ਮੰਨਦੀ ਹੈ ਜੀ। ਅਸੀਂ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸਹੁੰ ਚੁੱਕੀ ਹੈ ਇੱਥੇ ਵੀ ਜੇ ਅਸੀਂ ਪਚਵੰਜਾ ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਸੌ- ਅਹ ਕੋਈ ਪਚਵੰਜਾ ਲੱਖ ਰੁਪਈਆ ਦਿੱਤਾ ਹੋਵੇ, ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚੂਨਰ ਗੱਡੀ ਦਿੱਤੀ ਹੈ ਜੀ, ਵੀ ਇਹ ਗੱਲ ਦੀ ਮੈਂ ਸਹੁੰ ਚੱਕੀ ਆ ਇੱਥੇ ਬਾਬੇ ਸਿੱਧ ਦੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਨੂੰ ਵਾਰ-ਵਾਰ ਇਹ ਗੱਲ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਵੀ ਹਾਂ ਤੁਸੀਂ ਵੀ ਪਚਵੰਜਾ, ਸਾਡਾ ਪਰਿਵਾਰ ਸਾਰੇ ਸ਼ਹਿਰ ਨੂੰ ਪਤਾ ਵੀ ਅਸੀਂ ਕਿਹੋ ਜਿਹੇ ਬੰਦੇ ਆ, ਕਿਹੋ ਜਿਹੇ ਨਹੀਂ। ਸਾਨੂੰ ਵਾਰ-ਵਾਰ ਬਦਨਾਮ ਨਾ ਕਰੋ। ਇੱਕ ਲੀਡਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਯੂਨੀਅਨ ਨੂੰ ਬਖਸ਼ ਦਿਓ, ਸਾਡੀ ਯੂਨੀਅਨ ਤੇ ਤਰਸ ਖਾ ਲਓ। ਸਾਡੇ ਪ- ਗਰੀਬ ਆਪਰੇਟਰ ਲੋਕ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਰੋਜੀ ਰੋਟੀ ਆ। ਤੁਹਾਡੇ ਮੂਹਰੇ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ।
ਅਹ ਵਿੱਕੀ ਜੀ, ਅੱਜ ਸਹੁੰ ਚੁੱਕੇ ਤੁਸੀਂ ਨਾਗਰੇ ਦਾ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ ਪਚਵੰਜਾ ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ, ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ ਬਾਬੇ ਸਿੱਧਾ ਨਾਗਰਾ ਜੀ ਨੂੰ। ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸਹੁੰ ਚੁੱਕੀ ਆ, ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ, ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।
ਵਿੱਕੀ ਜੀ, ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੀਹ ਲੱਖ ਵੀ ਵਾਇਰਲ ਹੋ ਰਿਹਾ, ਪੈਂਤੀ ਲੱਖ ਵੀ, ਫੋਰਚੂਨਰ ਗੱਡੀ, ਪਚਵੰਜਾ ਲੱਖ, ਕੀ ਤੁਸੀਂ ਅੱਜ ਫਿਰ ਸਹੁੰ ਚੁੱਕਣ ਦਾ ਕੀ ਕੀ ਕਾਰਨ?
ਅਸੀਂ ਇਸੇ ਗੱਲ ਦੀ ਸਹੁੰ ਚੁੱਕੀ ਆ ਵੀ ਜਾਂ ਤਾਂ ਸਾਡਾ ਪਚਵੰਜਾ ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ, ਜਾਂ ਪਚਵੰਜਾ ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ, ਜਾਂ ਅਸੀਂ ਪਚਵੰਜਾ ਲੱਖ ਰੁਪਈਆ ਦਿੱਤਾ ਹੋਵੇ। ਇਸ ਅਸੀਂ ਗੁਰੂ ਦੀ ਹਾਜ਼ਰ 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 ਨਾਜ਼ਰ ਹੋ ਕੇ ਅਸੀਂ ਇਹ ਸਹੁੰ ਚੁੱਕੀ ਹੈ ਜੀ।
ਤਾਂ ਸਾਰੇ ਟਰੱਕ ਆਪਰੇਟਰ ਵੀਰ ਜਿਹੜੇ ਤੁਹਾਡੇ ਨਾਲ?
ਹਾਂਜੀ ਹਾਂਜੀ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲਏ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ ਨੇ।
ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਯੂਨੀਅਨ ਦਾ? ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਤੱਕ ਤਿਆਰ ਕੀਤੇ ਜਾ ਰਹੇ ਨੇ ਪੈਸੇ ਲਈ।
ਇਹ ਤਾਂ ਜੀ ਹੁਣ ਉਹ- ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਉਹ ਕਿਉਂ ਸਾਡੇ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ, ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ, ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ ਪਚਵੰਜਾ ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਪ- ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਗੱਲ।